ਥੋੜਿਆ ਸੀ ਉਹ ਅੱਜ ਸਾਰਾ ਕੁਝ ਪਿਕਚਰ ਤੁਹਾਡੇ ਕੈਮਰਿਆਂ ਦੇ ਮੂਹਰੇ ਆ ਗਈ ਮੈਂ ਇੱਕ ਆਪ ਕਿਸਾਨ ਹਾਂ ਅੱਜ ਜਦੋਂ ਜਿਹੜੇ ਵੀ ਕਿਸਾਨ ਜਥੇਬੰਦੀਆਂ ਦੇ ਲੀਡਰ ਸੀ ਅੱਜ ਮੈਂ ਉਹਨਾਂ ਨੂੰ ਪਾਰਲੀਮੈਂਟ 'ਚ ਦੇਖਿਆ ਤੇ ਕਿਸੇ ਨੇ ਰੋਕਿਆ ਪਹਿਲੀ ਗੱਲ ਤਾਂ ਮੈਨੂੰ ਇਹ ਦੱਸੋ ਵੀ ਜਿਹੜਾ ਇਹੀ ਲੀਡਰ ਇਹ ਕਹਿੰਦੇ ਆ ਵੀ ਸਾਨੂੰ ਦਿੱਲੀ ਨਹੀਂ ਆਉਣ ਦਿੱਤਾ ਜਾਂਦਾ ਅੱਜ ਤੁਸੀਂ ਸਾਰਿਆਂ ਨੇ ਚੈਨਲਾਂ ਰਾਹੀਂ ਮੇਰੇ ਪੰਜਾਬ ਦੇ ਭਰਾਵੋ ਭੈਣੋ ਜੁਰਗੋ ਸਭ ਨੇ ਦੇਖ ਲਿਆ ਹੋਊ ਵੀ ਅੱਜ ਸਾਰੇ ਕਿਸਾਨ ਲੀਡਰ ਜਿੰਨੇ ਵੀ ਲੋਕ ਇਹਨਾਂ ਦੇ ਨਾਲ ਅੱਜ ਇਹ ਪਾਰਲੀਮੈਂਟ ਦੇ ਅੰਦਰ ਸੀ ਕਿਸੇ ਨੇ ਰੋਕਿਆ ਪੰਜਾਬ ਤੋਂ ਹਰਿਆਣੇ ਆਏ ਹਰਿਆਣੇ ਤੋਂ ਦਿੱਲੀ ਆਏ ਦਿੱਲੀ ਚੋਂ ਪਾਰਲੀਮੈਂਟ ਚ ਅੰਦਰ ਗਏ ਕਿਸੇ ਨੇ ਇਹਨਾਂ ਨੂੰ ਹੱਥ ਵੀ ਲਾਇਆ ਤੇ ਅੱਜ ਮਿਲ ਕੇ ਵਾਪਸ ਜਾਣਗੇ ਪਰ ਇਦੋਂ ਸવાય ਇਹ ਚੁਟ ਸਾਹਮਣੇ ਆ ਗਿਆ ਵੀ ਸਾਨੂੰ ਰੋਕਿਆ ਜਾਂਦਾ ਹੈ ਰੋਕਣ ਵਾਲੀਆਂ ਗੱਲਾਂ ਜਿਹੜੀਆਂ ਉਹ ਅਲੱਗ ਨੇ ਉਹ ਮੈਂ ਇੱਥੇ ਗੱਲ ਕਰਨੀ ਨਹੀਂ ਚਾਹੁੰਦਾ ਹੁਣ ਤੁਸੀਂ ਸਮਝ ਗਏ ਹੋਵੋਗੇ ਕਿਉਂ ਰੋਕਿਆ ਜਾਂਦਾ ਅੱਜ ਕਿਉਂ ਨਹੀਂ ਰੋਕਿਆ ਗਿਆ ਅੱਜ ਤਾਂ ਆਪੋਜੀਸ਼ਨ ਪਾਰਟੀਆਂ ਨੂੰ ਮਿਲਣ ਆ ਰਹੇ ਸੀ ਆਪੋਜੀਸ਼ਨ ਦੇ ਲੀਡਰ ਨੂੰ ਮਿਲਣ ਆ ਰਹੇ ਸੀ ਤਾਂ ਨਹੀਂ ਕਿਸ ਨੇ ਰੋਕਿਆ ਸਰਕਾਰ ਦੇ ਉਲਟ ਉੱਥੇ ਖੜ ਕੇ ਨਾਰੇ ਲਾਏ ਆ ਆਪੋਜੀਸ਼ਨ ਵਾਲਿਆਂ ਨੂੰ ਤਾਂ ਨਹੀਂ ਕਿਸ ਨੇ ਰੋਕਿਆ ਕਿਸੇ ਨੂੰ ਕੋਈ ਰੋਕ ਸਕਦਾ ਕਿਸੇ ਨੂੰ ਕੋਈ ਬੱਸ ਚ ਆ ਰਿਹਾ ਕੋਈ ਟ੍ਰੇਨ ਚ ਆ ਰਿਹਾ ਕੋਈ ਹਵਾਈ ਜਹਾਜ਼ ਤੇ ਆ ਰਿਹਾ ਕੋਈ ਆਪਣੀ ਗੱਡੀ ਚ ਆ ਰਿਹਾ ਕੌਣ ਰੋਕਦਾ ਏ ਤੇ ਇਹ ਵੀ ਕਿਸ ਨੇ ਕਿਸੇ ਤੇ ਆਏ ਹੁਣੇ ਨਹੀਂ ਰੋਕੇ ਹੁਣ ਮੈਂ ਉਸ ਵਿਸ਼ੇ 'ਚ ਅਜੇ ਨਹੀਂ ਪੜਨਾ ਚਾਹੁੰਦਾ ਕਿ ਰੋਕਦੇ ਕਿਉਂ ਆ ਅੱਜ ਪਰ ਇੱਕ ਗੱਲ ਸਾਹਮਣੇ ਆ ਗਈ ਜੋ ਇਲੈਕਸ਼ਨਾਂ ਦੇ ਵਿੱਚ ਹੀ ਸਾਹਮਣੇ ਆ ਗਈ ਸੀ ਵੀ ਇਹ ਸਾਰੇ ਰਲ ਕੇ ਜਦੋਂ ਕੱਲ ਵੀ ਬੀਬੀ ਹਰਸਿਮਰਤ कौर ਆਮ ਆਦਮੀ ਪਾਰਟੀ ਕਾਂਗਰਸ ਪਾਰਟੀ ਤੇ ਸਾਰੇ ਤੇ ਹਰਿਆਣੇ ਦੇ ਜਦੋਂ ਕੱਲ ਕਿਸਾਨਾਂ ਨਾਲ ਬਹਿ ਕੇ ਜੁਗਲਬੰਦੀ ਕਰ ਰਹੇ ਸੀ ਇਕੱਲੀ ਇਕੱਲੀ ਗੱਲ ਕਰ ਰਹੇ ਸੀ ਉੱਥੋਂ ਸਮਝ ਆ ਗਈ ਵੀ ਕਿਉਂ ਬੀਜੇਪੀ ਨੂੰ ਬੀਜੇਪੀ ਦੇ ਕੈਂਡੀਡੇਟਾਂ ਨੂੰ ਉਹ ਜਿਹਦੇ ਵਿੱਚ ਮੈਂ ਵੀ ਸੀ ਕਿਸੇ ਪਿੰਡ 'ਚ ਇਹਨਾਂ ਨੇ ਮਿਲ ਕੇ ਬੂਥ ਨਹੀਂ ਲੱਗਣ ਦਿੱਤਾ ਕਿਸੇ ਪਿੰਡ 'ਚ ਬੀਜੇਪੀ ਦਾ ਕੋਈ ਬੈਨਰ ਕੋਈ ਝੰਡਾ ਨਹੀਂ ਲੱਗਣ ਦਿੱਤਾ ਵੋਟ ਤਾਂ ਪਾਉਣ ਦੀ ਬਹੁਤ ਦੂਰ ਦੀ ਗੱਲ ਆ ਪਰ ਅੱਜ ਮੈਨੂੰ ਇਹ ਦੱਸੋ ਮੈਂ ਉਦੋਂ ਵੀ ਇਹ ਗੱਲ ਕਹਿ ਰਿਹਾ ਸੀ ਵੀ ਤੁਸੀਂ ਵੈ ਨਮੈਂਦਾ ਤੁਹਾਡਾ ਬਣ ਕੇ ਜਾਂ ਪੰਜਾਬ ਚੋਂ ਜਿਹੜੇ ਐਮਪੀ ਜਾਣਗੇ ਉਹ ਸਰਕਾਰ ਚ ਬੈਠਣਗੇ ਸਰਕਾਰ ਤੋਂ ਗੱਲ ਕਰਾਉਣਗੇ ਪਰ ਉਦੋਂ ਕਿਸਾਨਾਂ ਦੇ ਨਾਂ ਤੇ ਉਹਦੇ ਭੇਸ ਚ ਇਹ ਪਾਰਟੀਆਂ ਕਿਰਾਏ ਤੇ ਕਰਕੇ ਪਹਾੜੇ ਤੇ ਕਰਕੇ ਬੰਦੇ ਲਿਆਉਂਦੇ ਸੀ ਤੇ ਸਾਡੇ 13 ਦੇ 13 ਕੈਂਡੀਡੇਟਾਂ ਨੂੰ ਰੋਕਿਆ ਜਾਂਦਾ ਸੀ ਕੁੱਟਿਆ ਜਾਂਦਾ ਸੀ ਲੋਕਾਂ ਨੂੰ ਹਰ ਹੱਦ ਤੱਕ ਜਾਇਆ ਜਾਂਦਾ ਸੀ ਜਿਹੜਾ ਕਾਨੂੰਨ ਤੋੜਿਆ ਚਲੋ ਪਰ ਅੱਜ ਗੱਲ ਮੇਰੇ ਭਰਾਵੋ ਮੇਰੇ ਪੰਜਾਬ ਦੇ ਲੋਕੋ ਸਮਝ ਆ ਗਈ ਗੱਲ ਅੱਜ ਤੁਸੀਂ ਸਮਝ ਗਏ ਵੀ ਇਹ ਲੀਡਰ ਕਿਹਦੇ ਨਾਲ ਰਲੇ ਹੋਏ ਨੇ ਇਹ ਪਿੱਛੋਂ ਆਮ ਆਦਮੀ ਕਾਂਗਰਸ ਇੰਡੀ ਲਾਇੰਸ ਦਾ ਸਮਝੌਤਾ ਇਹਨਾਂ ਦਾ ਸਾਰਿਆਂ ਨੇ ਤੇ ਕੱਲ ਸਾਰੇ ਇਹਨਾਂ ਨੇ ਮਨਸੂਬੇ ਬਣਾਏ ਤੇ ਅੱਜ ਰਾਹੁਲ ਗਾਂਧੀ ਕੋਲ ਲੈ ਕੇ ਗਏ ਤੇ ਅੱਜ ਕਲੀਅਰ ਐ ਪਿਕਚਰ ਹੋ ਗਈ ਇਕੱਠੇ ਹੋ ਕੇ ਇਹ ਸਿਰਫ ਤੇ ਸਿਰਫ ਜਿਹੜੇ ਕਿਸਾਨ ਲੀਡਰ ਨੇ ਇਹ ਤੁਹਾਨੂੰ ਵਰਤ ਰਹੇ ਆ ਅੱਜ ਕਾਂਗਰਸ ਪਾਰਟੀ ਦਾ ਕੰਮ ਵੀ ਸਾਰਾ ਸਾਹਮਣੇ ਆ ਗਿਆ ਆਮ ਆਦਮੀ ਪਾਰਟੀ ਦਾ ਵੀ ਸਾਰਾ ਸਾਹਮਣੇ ਆ ਵੀ ਕਿਵੇਂ ਰਲ ਕੇ ਇਹਨਾਂ ਨੇ ਬੀਜੇਪੀ ਨੂੰ ਰੋਕਿਆ ਅੱਜ ਵੀ ਮੈਂ ਉਸ ਦਿਨ ਦਾ ਕਹਿਣਾ ਵੀ ਤੁਸੀਂ ਆਓ ਮੈਨੂੰ ਦੱਸੋ ਕਿੱਥੇ ਹੋਣਾ ਮੈਂ ਤੁਹਾਨੂੰ ਕਹਿ ਰਿਹਾ ਹਰਿਆਣੇ ਦੀ ਲੀਡਰਸ਼ਿਪ ਰੋਜ਼ ਕਹਿ ਰਹੀ ਆ ਵੀ ਤੁਸੀਂ ਦੱਸੋ ਤਾਂ ਸਹੀ ਵੀ ਕੀ ਚਾਹੀਦਾ ਕਿਵੇਂ ਚਾਹੀਦਾ ਗੱਲ ਤਾਂ ਕਰੋ ਪਰ ਤੁਸੀਂ ਅੱਜ ਆਪੋਜੀਸ਼ਨ ਵਾਲਿਆਂ ਦੇ ਨਾਲ ਨਾਰੇ ਲਾਏ ਉਹਨਾਂ ਦੇ ਨਾਲ ਉਹਨਾਂ ਦਾ ਮੂਰੇ ਬਣੇ ਅੱਜ ਪੰਜਾਬ ਦੇ ਕਿਸਾਨੋਂ ਪੰਜਾਬ ਦੇ ਮਜ਼ਦੂਰੋ ਅੱਜ ਗੱਲ ਸਮਝ ਲੋ ਕਿਸ ਤਰੀਕੇ ਨਾਲ ਤੁਹਾਨੂੰ ਵਰਤਿਆ ਜਾ ਰਿਹਾ ਅਸਲੀ ਕਹਾਣੀ ਅੱਜ ਤੁਹਾਨੂੰ ਸਾਹਮਣੇ ਪਿਕਚਰ ਆ ਗਈ ਹੋਣੀ ਆ ਵੀ ਸਿਰਫ ਤੇ ਸਿਰਫ ਇਹ ਲੀਡਰਾਂ ਨੇ ਸਿਆਸਤ ਕੀਤੀ ਇਹੀ ਲੀਡਰ ਕਹਿੰਦੇ ਸੀ ਇਹੀ ਲੀਡਰ ਕਹਿੰਦੇ ਸੀ ਪਰ ਮੈਂ ਉਹ ਉਹ ਲੀਡਰਾਂ ਨੂੰ ਚੰਗੇ ਮੈਂ ਕਹਣਾ ਏ ਜਿਨ੍ਹਾਂ ਨੇ ਆਪਣੀ ਗੱਲ ਤੇ ਉਹ ਖੜੇ ਰਹੇ ਪਰ ਆ ਜਿਹੜੇ ਚੰਦ ਲੀਡਰ ਨੇ ਇਹ ਕਹਿੰਦੇ ਸੀ ਵੀ ਅਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਆਪਣੇ ਮੰਚ ਤੇ ਨਹੀਂ ਚੜਨ ਦੇਣਾ ਅਸੀਂ ਕਿਸੇ ਪਲਾਟ ਪਾਰਟੀ ਨੂੰ ਆਪਣੇ ਕੱਠ 'ਚ ਨਹੀਂ ਆਉਣ ਦੇਣਾ ਤੇ ਅੱਜ ਕੀ ਹੋ ਗਿਆ ਅੱਜ ਚਿਹਰੇ ਨੰਗੇ ਹੋਏ ਨਾ ਉਰੇ ਉਸ ਵੇਲੇ ਕੇਜਰੀਵਾਲ ਮਦਦ ਕਰ ਰਿਹਾ ਸੀ ਹੁਣ ਉੱਥੇ ਮਦਦ ਆ ਜਿਹੜੀ ਕਾਂਗਰਸ ਤੇ ਭਗਵੰਤ ਮਾਨ ਨੇ ਰਲ ਕੇ ਕੀਤੀ ਕਾਂਗਰਸ ਨੇ ਤੇ ਹੁਣ ਮੈਨੂੰ ਇਹ ਦੱਸੋ ਅੱਜ ਇੱਕ ਪਲੀਟੀ ਪਾਰਟੀ ਦਾ ਪੋਲੀਟੀਕਲ ਪਾਰਟੀ ਦਾ ਰੰਗ ਲੈ ਲਿਆ ਕਿ ਨਹੀਂ ਲੈ ਲਿਆ ਹੁਣ ਮੈਨੂੰ ਦੱਸੋ ਕੀ ਜਸਟੀਫਿਕੇਸ਼ਨ ਕਰੋਗੇ ਕਿਸ ਤਰੀਕੇ ਨਾਲ ਜਿਹੜਾ ਇਹ ਨੰਗਾ ਹੋ ਗਿਆ ਤੁਹਾਡਾ ਚਿਹਰਾ ਲੀਡਰਾਂ ਦਾ ਮੈਂ ਫੇਰ ਬਾਰ-ਬਾਰ ਕਹਿੰਨਾ ਵੀ ਕਿਸਾਨੋਂ ਬਿਲਕੁਲ ਨਹੀਂ ਇਹਨਾਂ ਦੀ ਗੱਲ ਚਾਉਣਾ ਮੈਂ ਦੇਸ਼ ਵਾਸੀ ਹੋਣ ਦੇ ਨਾਲ-ਨਾਲ ਤੁਸੀਂ ਪੰਜਾਬੀ ਵੀ ਆ ਮੈਂ ਤੁਹਾਨੂੰ ਕਹਿਣਾ ਵੀ ਪੰਜਾਬ ਚ ਤੁਸੀਂ ਮੇਰੀ ਗੱਲ ਮੰਨੋਗੇ ਉਹ ਕੇਂਦਰ ਦੀ ਸਰਕਾਰ ਬਾਰ-ਬਾਰ ਇਹ ਕਹਿੰਦੀ ਆ ਬਾਰ-ਬਾਰ ਕਹਿੰਦੀ ਆ ਵੀ ਪੰਜਾਬ ਤੇ ਹਰਿਆਣਾ ਐਮਐਸਪੀਜ ਮਿਲਦੀ ਆ ਕੱਲਾ ਕੱਲਾ ਦਾਣਾ ਮੈਨੂੰ ਦੱਸੋ ਚੱਕਿਆ ਜਾਂਦਾ ਕਿ ਨਹੀਂ ਚੱਕਿਆ ਜਾਂਦਾ ਜਾਂ ਤਾਂ ਮੈਂ ਮੈਨੂੰ ਕੋ ਵੀ ਸਾਡਾ ਕਣਕ ਤੇ ਝੋਨਾ ਨਹੀਂ ਚੱਕਿਆ ਜਾਂਦਾ ਚੱਕਿਆ ਜਾਂਦਾ ਕਿ ਨਹੀਂ ਚੱਕਿਆ ਜਾਂਦਾ ਦੂਜੇ ਦਿਨੀ ਪੈਸੇ ਪਹੁੰਚਦੇ ਆ ਜਾਂ ਨਹੀਂ ਪਹੁੰਚਦੇ ਤੇ ਸਾਨੂੰ ਇਹ ਜਾਣ ਕੇ ਜਿਹੜੇ ਲੀਡਰ ਆ ਕਿਉਂਕਿ ਇਹ ਰਾਹੁਲ ਗਾਂਧੀ ਵਰਗਿਆਂ ਦੇ ਹੱਥ ਚੜ੍ਹੇ ਆ ਇਹ ਪੰਜਾਬ ਦੇ ਦੁਸ਼ਮਣ ਨੇ ਇਹ ਲੀਗਲ ਗਰੰਟੀ ਕਿਉਂ ਕਰਾਉਣਾ ਚਾਹੁੰਦੇ ਆ ਜਿੱਦਣ ਲੀਗਲ ਗਰੰਟੀ ਹੋਗੀ ਤਾਂ ਫਿਰ ਉਹ ਜਿੰਨਾ ਹਿੱਸਾ ਪੰਜਾਬ ਤੇ ਹਰਿਆਣਾ ਨੂੰ ਮਿਲਦਾ ਐ ਐਮਐਸਪੀ ਚ ਉਹ ਫਿਰ ਸਾਰੇ ਦੇਸ਼ ਚ ਜਾਊਗਾ ਸਾਡੇ ਪੱਲੇ ਅੱਜ ਅਸੀਂ 70000 ਕਰੋੜ ਤੋਂ ਉੱਤੇ ਜੇ ਕਣਕ ਝੋਨਾ ਐ ਚਾਹੇ ਨਰਮਾ ਉਹਦੇ ਵਿੱਚ ਚਾਹੇ ਸਾਡੇ ਗੰਨਾ ਐ ਇਹ 70000 ਕਰੋੜ ਤੋਂ ਉੱਤੇ ਆ ਸਾਲ ਦਾ ਸਾਡਾ ਜਿਹੜਾ ਐ ਉਹ ਸੈਂਟਰ ਸਰਕਾਰ ਚੱਕਦੀ ਆ ਕੁੱਲ ਸਾਡੇ ਹਿੱਸੇ ਰਹਿ ਜੂਗਾ 5000 ਕਰੋੜ ਫਿਰ ਜਿੰਨੀ ਰਕਮ ਆ ਉਹ ਸਾਰੇ ਦੇਸ਼ ਚ ਵੰਡੀ ਜਾਊਗੀ Subscribe to One India channel and never miss an update.